ਪਰ ਆਉਣ ਵਾਲਾ ਸਮਾਂ ਖਤਰਨਾਕ ਹੋਏਗਾ। ਸਾਡੇ ਇਮੋਸ਼ਨਸ ਜਿਹੜੇ ਨੇ, ਉਹਨਾਂ ਦੇ ਉੱਤੇ ਮਸ਼ੀਨ ਭਾਰੂ ਪੈ ਜਾਏਗੀ। ਇਹ ਹੈ ਕਿ ਦੁਨੀਆ ਦਾ ਰੂਪ ਸਾਰਾ ਬਦਲ ਚੁੱਕਾ ਹੋਏਗਾ ਉਦੋਂ। ਇਨਸਾਨ ਦੇ ਵਿੱਚੋਂ ਇਨਸਾਨ ਮਿਸਿੰਗ ਜਿਹਾ ਲੱਗ ਰਿਹਾ ਮੈਨੂੰ ਅੱਗੇ ਕਿਤੇ। ਪੋਜ਼ਿਟਿਵ ਤਰੱਕੀ ਕਰਦੇ ਕਰਦੇ ਨਾਲ ਨਾਲ ਨੈਗੇਟਿਵ ਤਰੱਕੀ ਵੀ ਜਿਹੜੀ ਚੱਲ ਰਹੀ ਹੈ ਨਾ, ਉਹ ਮੈਂ ਕੋਈ ਬਹੁਤ ਵਧੀਆ ਨਹੀਂ ਦੇਖ ਰਿਹਾ। ਜਿਹੜੇ ਅੱਜ ਅਸੀਂ ਪਿੰਡਾਂ ਦੇ ਵਿੱਚ ਸਰਪੰਚ ਤੇ ਐਮਐਲਏ ਇਸ ਸ਼ਰਤ ਤੇ ਚੁਣਦੇ ਕਿ ਸਾਡੇ ਪਿੰਡ 'ਚ ਨਾਲੀਆਂ ਪੱਕੀਆਂ ਕਰਾਏਗਾ, ਤੇ ਅੱਜ ਤੋਂ ਸਦੀਆਂ ਯੁਗਾਂ ਯੁਗਾਂਤਰਾਂ ਪਹਿਲਾਂ ਦੇ ਵਿੱਚ ਤੁਹਾਨੂੰ ਧਰਤੀ ਦੇ ਵਿੱਚੋਂ ਉਹ ਪਿੰਡ ਮਿਲ ਜਾਣਗੇ ਜਿਨ੍ਹਾਂ ਦੇ ਵਿੱਚ ਡਰੇਨੇਜ ਸਿਸਟਮ ਬਣੇ ਨੇ। ਨਹੀਂ ਪਤਾ ਹੁੰਦਾ ਨੇ ਵੱਡਾ ਹੋ ਕੇ ਸੁੱਖ ਦੇਣਾ ਕਿ ਦੁੱਖ ਦੇਣਾ। ਸੋ ਆਉਣ ਵਾਲੇ ਸਮੇਂ ਪ੍ਰੈਡਿਕਟ ਕਰਨੇ ਤਾਂ ਬੜੇ ਔਖੇ ਆ, ਬਟ ਇਹ ਹੈ ਕਿ ਦੁਨੀਆ ਦਾ ਰੂਪ ਸਾਰਾ ਬਦਲ ਚੁੱਕਾ ਹੋਏਗਾ ਉਦੋਂ। ਇਨਸਾਨ ਦੇ ਵਿੱਚੋਂ ਇਨਸਾਨ ਮਿਸਿੰਗ ਜਿਹਾ ਲੱਗ ਰਿਹਾ ਮੈਨੂੰ ਅੱਗੇ ਕਿਤੇ। ਸਾਰਾ ਕੁਝ ਮੈਕੈਨਿਜ਼ਮ ਦੇ ਨਾਲ ਚੱਲੇਗਾ, ਔਰ ਜਦੋਂ ਮੈਕੈਨਿਜ਼ਮ ਸਾਰਾ ਕੁਝ ਕੰਟਰੋਲ ਕਰ ਲਏਗਾ, ਉਹ ਕਿਤੇ ਨਾ ਕਿਤੇ ਸਾਡੀ ਜ਼ਿੰਦਗੀ ਨੂੰ ਇੱਕ ਮਸ਼ੀਨ ਬਣਾ ਦੇਗਾ। ਸੋ ਇਹ ਚੀਜ਼ ਆਉਣ ਵਾਲਾ ਸਮਾਂ ਮੈਂ ਖਤਰਨਾਕ ਜ਼ਰੂਰ ਦੇਖ ਰਿਹਾ, ਚੰਗਾ ਜਾਂ ਬੁਰਾ ਮੈਨੂੰ ਨਹੀਂ ਪਤਾ, ਪਰ ਆਉਣ ਵਾਲਾ ਸਮਾਂ ਖਤਰਨਾਕ ਹੋਏਗਾ। ਸਾਡੇ ਇਮੋਸ਼ਨਸ ਜਿਹੜੇ ਨੇ, ਉਹਨਾਂ ਦੇ ਉੱਤੇ ਮਸ਼ੀਨ ਭਾਰੂ ਪੈ ਜਾਏਗੀ। ਸਾਡੇ ਲਾਈਫ ਸਟਾਈਲ ਦੇ ਉੱਤੇ, ਸਾਡੇ ਰਿਸ਼ਤਿਆਂ ਦੇ ਉੱਤੇ, ਸਾਡੀ ਜ਼ਿੰਦਗੀ ਦੇ ਉੱਤੇ ਜ਼ਰੂਰ ਇੱਕ ਸਮਾਂ ਜਿਹੜਾ ਉਹ ਖਰਾਬ ਆਉਣ ਵਾਲਾ ਜੋ ਮੈਂ ਸੋਚਦਾ, ਕਿਉਂਕਿ ਜਦੋਂ ਅਸੀਂ ਅੱਜ ਦੇ ਦੌਰ 'ਚ ਵੀ ਗੱਲ ਕਰੀਏ ਤਾਂ ਅਸੀਂ ਬਾਇਓ ਵੈਪਨ ਤੱਕ ਤਾਂ ਪਹੁੰਚ ਗਏ ਹਾਂ। ਦੁਨੀਆ ਅੱਜ ਬਾਇਓ ਮਤਲਬ ਨਿਊਕਲੀਅਰ ਬੰਬ ਤੋਂ ਵੀ ਅਗਲਾ ਖਤਰਾ ਬਾਇਓ ਵੈਪਨ ਹੈ। ਜਦ ਅਸੀਂ ਉੱਥੇ ਤੱਕ ਪਹੁੰਚ ਗਏ ਹਾਂ ਤੇ ਪੋਜ਼ਿਟਿਵ ਤਰੱਕੀ ਕਰਦੇ ਕਰਦੇ ਨਾਲ ਨਾਲ ਨੈਗੇਟਿਵ ਤਰੱਕੀ ਵੀ ਜਿਹੜੀ ਚੱਲ ਰਹੀ ਹੈ ਨਾ, ਉਹ ਮੈਂ ਕੋਈ ਬਹੁਤ ਵਧੀਆ ਨਹੀਂ ਦੇਖ ਰਿਹਾ। ਬਟ ਇਹ ਹੈ ਕਿ ਸ੍ਰਿਸ਼ਟੀ ਦਾ ਨਿਯਮ ਹੈ, ਇਹ ਇੱਕ ਸਾਈਕਲ ਦਾ ਪਹੀਆ ਹੈ, ਇਹ ਚੱਲਦਾ ਹੈ। ਪਤਾ ਨਹੀਂ ਸਾਡੇ ਤੋਂ ਪਹਿਲਾਂ ਕਿੰਨੀਆਂ ਸੱਭਿਅਤਾਵਾਂ ਆਈਆਂ ਤੇ ਆ ਕੇ ਚਲੀਆਂ ਗਈਆਂ, ਸਾਡੇ ਤੋਂ ਪਹਿਲਾਂ ਕਿੰਨੀਆਂ ਸਿਵਲਾਈਜੇਸ਼ਨਸ ਇੱਥੋਂ ਹੋ ਕੇ ਆਪਣਾ ਵਜੂਦ ਬਣਾ ਕੇ ਖਤਮ ਕਰਕੇ ਚਲੀਆਂ ਗਈਆਂ। ਇਹ ਕਹਿਣਾ ਬਹੁਤ ਮੁਸ਼ਕਿਲ ਹੈ ਕਿ ਅਸੀਂ ਕਿਸ ਸਿਵਲਾਈਜੇਸ਼ਨ ਦਾ ਹਿੱਸਾ ਵਾਂ ਔਰ ਇਹਦਾ ਬਾਅਦ ਫਿਊਚਰ ਕੀ ਹੋਏਗਾ, ਕਿਉਂਕਿ ਅੱਜ ਵੀ ਜ਼ਮੀਨ ਜਦੋਂ ਖੋਦੀ ਜਾਂਦੀ ਹੈ, ਉਹਨੂੰ ਪੁੱਟਿਆ ਜਾਂਦਾ ਜ਼ਮੀਨ ਨੂੰ, ਮਿੱਟੀ ਜਦੋਂ ਅਸੀਂ ਕੱਢਦੇ ਹਾਂ ਤਾਂ ਉਹਦੇ ਵਿੱਚੋਂ ਦੁਨੀਆ ਦੇ ਉਹ ਅਵਸ਼ੇਸ਼ ਮਿਲਦੇ ਨੇ ਜਿਹੜੇ ਸਾਨੂੰ ਹੈਰਾਨ ਕਰ ਦਿੰਦੇ ਨੇ ਕਿ ਉਦੋਂ ਇਹ ਲੋਕਾਂ ਨੂੰ ਚੀਜ਼ਾਂ ਦਾ ਕਿਵੇਂ ਪਤਾ ਸੀ। ਅੱਜ ਤੋਂ ਸਦੀਆਂ ਮਤਲਬ ਯੁਗਾਂ ਯੁੱਗ ਪਹਿਲਾਂ ਦੇ ਤੁਹਾਨੂੰ ਉਹ ਘਰ, ਉਹ ਪਿੰਡ ਮਿਲਦੇ ਨੇ ਜਿਹਦੇ ਵਿੱਚ ਡਰੇਨੇਜ ਸਿਸਟਮ ਬਣੇ ਹੋਏ ਨੇ, ਜਿਹੜੇ ਅੱਜ ਅਸੀਂ ਪਿੰਡਾਂ ਦੇ ਵਿੱਚ ਸਰਪੰਚ ਤੇ ਐਮਐਲਏ ਇਸ ਸ਼ਰਤ ਤੇ ਚੁਣਦੇ ਕਿ ਸਾਡੇ ਪਿੰਡ 'ਚ ਨਾਲੀਆਂ ਪੱਕੀਆਂ ਕਰਾਏਗਾ, ਤੇ ਅੱਜ ਤੋਂ ਸਦੀਆਂ, ਯੁਗਾਂ ਯੁਗਾਂਤਰਾਂ ਪਹਿਲਾਂ ਦੇ ਵਿੱਚ ਤੁਹਾਨੂੰ ਧਰਤੀ ਦੇ ਵਿੱਚੋਂ ਉਹ ਪਿੰਡ ਮਿਲ ਜਾਣਗੇ ਜਿਨ੍ਹਾਂ ਦੇ ਵਿੱਚ ਡਰੇਨੇਜ ਸਿਸਟਮ ਬਣੇ ਨੇ। ਸੋ ਪ੍ਰੈਡਿਕਟ ਕਰਨਾ ਬੜਾ ਔਖਾ ਹੈ, ਬਟ ਇਹ ਹੈ ਕਿ ਸਾਨੂੰ ਅੱਜ ਮਸ਼ੀਨ ਜਿਹੜੀ ਹੈ ਬਹੁਤ ਜਲਦੀ ਸਾਨੂੰ ਆਕਿਊਪਾਈ ਕਰਨ ਜਾ ਰਹੀ ਹੈ ਸਾਨੂੰ, ਸਾਡੀ ਜ਼ਿੰਦਗੀ ਨੂੰ, ਔਰ ਮੈਨੂੰ ਮਸ਼ੀਨ ਤੋਂ ਡਰ ਬਹੁਤ ਲੱਗਦਾ।